ਸਵਾਗਤ ਹੈ ਜੀ ਤੁਹਾਡਾ gurmat sedhan channel ਦੇ ਉੱਤੇ। ਜਿਵੇਂ ਕਿ ਹਰ ਰੋਜ਼ panthak politics ਦੇ ਵਿੱਚ ਖਾਲਸਾ ਪੰਥ ਅੰਦਰ, ਪੰਜਾਬ ਅੰਦਰ, ਪੰਜਾਬੀਅਤ ਕਿਸਾਨੀ ਵਿੱਚ ਕੀ ਕੁਛ ਵਾਪਰ ਰਿਹਾ, ਉਹਦੀ ਕੋਈ ਚਰਚਾ ਆਪਾਂ ਕਰਦੇ ਹਾਂ। ਸੋ akal takht sahib ਦੇ ਆਲੇ ਦੁਆਲੇ ਬਹੁਤ ਸਾਰੀ ਜਿਹੜੀ ਸਿਆਸਤ ਹੈ, ਸਿੱਖੀ ਸਿਆਸਤ, ਪੰਜਾਬ ਦੀ ਸਿਆਸਤ ਤੋਂ ਘੁੰਮ ਰਹੀ ਹੈ। ਉਸ ਦੇ ਵਿੱਚ shiromani akali dal ਜਿਹੜਾ ਆਪ ਮੁਹਾਰੇ ਹੁਣ ਭਰਤੀ ਸ਼ੁਰੂ ਕਰ ਚੁੱਕਿਆ, ਉਹ ਉਹਦੇ ਵਿੱਚ ਇੱਕ ਨਵੀਂ ਅਪਡੇਟ ਅੱਜ ਆਈ ਹੈ। ਜਿਵੇਂ ਕਿ ਉਹਨਾਂ ਨੇ ਪਹਿਲਾਂ ਇਹ ਐਲਾਨ ਕੀਤਾ ਹੋਇਆ ਸੀ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਬਾਦਲ ਧੜੇ ਨਾਲ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਉਹਨਾਂ ਦੀ ਇੱਕ ਮੀਟਿੰਗ ਸੱਦਾਂਗੇ। ਸੋ ਅੱਜ ਉਹ ਮੀਟਿੰਗ ਹੁੰਦੀ ਹੈ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੁੰਦੀ ਹੈ। ਅਤੇ ਉੱਥੇ ਜਿਹੜੇ ਅੰਦਰ ਜ਼ਿਆਦਾ ਮੁੱਦੇ ਵਿਚਾਰੇ ਗਏ ਉਹ ਇਹ ਸੀ ਕਿ ਵੀ ਜਿਹੜੀ ਵੋਟਰ ਸੂਚੀ ਹੈ, ਕਿਉਂਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਉਹ ਕਿਸੇ ਵੇਲੇ ਵੀ ਐਲਾਨ ਹੋਣਾ ਹੁਣ ਸੰਭਵ ਹੈ, ਸਿਰ 'ਤੇ ਸਾਰਾ ਕੁਛ ਆਇਆ ਹੋਇਆ, ਵੋਟਰ ਸੂਚੀਆਂ ਤਿਆਰ ਹੋ ਚੁੱਕੀਆਂ ਨੇ ਅਤੇ ਸਾਰੀਆਂ ਤਿਆਰੀਆਂ ਮੁਕੰਮਲ ਨੇ। ਸੋ ਗੁਰਦੁਆਰਾ ਚੋਣ ਕਮਿਸ਼ਨ ਦੇ ਵੱਲੋਂ ਉਸ ਦਾ ਕੋਈ ਐਲਾਨ ਹੋ ਸਕਦਾ, ਪਰ akali dal ਦਾ ਦਾਅਵਾ ਹੈ ਕਿ ਵੀ ਜਿਹੜੀਆਂ ਇਹ ਵੋਟਰ ਸੂਚੀਆਂ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਧਾਂਦਲੀਆਂ ਨੇ ਅਤੇ ਬੋਗਸ ਵੋਟਾਂ ਬਣੀਆਂ ਹੋਈਆਂ ਨੇ, ਜਿਹੜੇ ਜਿਨ੍ਹਾਂ ਦੇ ਪਿੱਛੇ ਸਿੰਘ ਜਾਂ ਕੌਰ ਵੀ ਨਹੀਂ ਲੱਗਦਾ ਉਹ ਵੀ ਵੋਟਾਂ ਬਣ ਚੁੱਕੇ ਨੇ ਵੋਟਰ, ਅਤੇ ਇਹ ਇੱਕ ਬਹੁਤ ਵੱਡਾ ਧੱਕਾ ਹੈ, ਇੱਕ ਸਰਕਾਰੀ ਦਖਲ ਅੰਦਾਜ਼ੀ ਹੈ ਅਤੇ ਸਰਕਾਰਾਂ ਦੀ ਇਹ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸੋ ਉਹਨਾਂ ਨੇ ਕਿਹਾ ਕਿ ਵੀ ਅਸੀਂ ਹੁਣ ਜਲਦ ਹੀ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲਾਂਗੇ ਅਤੇ ਸ਼ਿਕਾਇਤ ਲੈ ਕੇ ਜਾਵਾਂਗੇ। ਇਹ ਉਹਨਾਂ ਦੀ ਸ਼ਿਕਾਇਤ ਹੈ। ਹੁਣ ਜੇ ਕਿਤੇ ਇਹ ਗੁਰਦੁਆਰਾ ਚੋਣ ਕਮਿਸ਼ਨ ਕੋਲ ਸ਼ਿਕਾਇਤ ਜਾਂਦੀ ਹੈ ਅਤੇ ਉਹ ਸੱਚਮੁੱਚ ਇਸ ਨੂੰ ਸੀਰੀਅਸ ਲੈਂਦੇ ਹੈ, ਤਾਂ ਜਿਹੜੀ ਸ਼੍ਰੋਮਣੀ ਕਮੇਟੀ ਦੀ ਚੋਣ ਕਹਿ ਲਓ ਵੀ ਗਿਆਰਾਂ ਬਾਰਾਂ ਸਾਲ ਤੋਂ ਲਟਕ ਰਹੀ ਹੈ, ਉਹ ਹੋਰ ਲਟਕਣ ਦੀ ਸੰਭਾਵਨਾ ਪੈਦਾ ਹੋ ਜਾਣੀ ਹੈ।
ਇਸ ਚੀਜ਼ ਦਾ ਫਾਇਦਾ akali dal ਬਾਦਲ ਧੜੇ ਨੂੰ ਬਹੁਤ ਜ਼ਿਆਦਾ ਹੈ, ਕਿਉਂਕਿ ਉਹ ਗਿਆਰਾਂ ਬਾਰਾਂ ਸਾਲ ਤੋਂ ਬਸ ਬਿਨਾਂ ਕਿਸੇ ਕਾਰਨ ਕਹਿ ਲਓ ਵੀ ਉਹਨਾਂ ਦੇ ਪੈਰ ਥੱਲੇ ਬਟੇਰਾ ਆਇਆ ਹੋਇਆ ਇੱਕ ਤਰ੍ਹਾਂ ਦਾ, ਇੱਦਾਂ ਕਹਿ ਲਓ ਪੰਜਾਬੀ ਦੀ ਭਾਸ਼ਾ 'ਚ। ਅਤੇ ਉਹ ਇੱਕ ਹਾਕਮ ਜਮਾਤ ਬਣੀ ਹੋਈ ਹੈ ਸ਼੍ਰੋਮਣੀ ਕਮੇਟੀ ਦੇ ਉੱਤੇ, ਅਤੇ ਉਹਨਾਂ ਨੂੰ ਹੋਰ ਹਾਲੇ ਟਾਈਮ ਮਿਲ ਜੂਗਾ, ਇਹ ਉਹਨਾਂ ਲਈ ਮਾਈਲੇਜ ਹੋਏਗੀ। ਉਹਦੇ ਵਿੱਚ ਵੋਟਰ ਸੂਚੀਆਂ 'ਚ ਸੋਧ ਹੁੰਦੀ ਹੈ, ਕਿਵੇਂ ਹੁੰਦੀ ਹੈ ਇਹ ਬਾਅਦ ਦਾ ਮਸਲਾ, ਪਰ ਇਹਨਾਂ ਨੂੰ ਸਮਾਂ ਮਿਲ ਜੂਗਾ। ਇਹ ਇਹੀ ਚਾਹੁੰਦੇ ਨੇ ਕਿ ਸਾਨੂੰ ਹੋਰ ਸਮਾਂ ਕਿਵੇਂ ਨਾ ਕਿਵੇਂ ਮਿਲੀ ਜਾਵੇ, ਜਿਹੜੀ ਸਾਡੀ ਸ਼ਾਖ ਹੈ ਡਿੱਗੀ ਹੋਈ ਖਾਲਸਾ ਸੰਗਤਾਂ ਪੰਥ ਦੇ ਵਿੱਚ, ਉਹਨੂੰ ਅਸੀਂ ਜਲਦੀ ਤੋਂ ਜਲਦੀ ਉਹਦੀ ਭਰਪਾਈ ਕਰ ਲਈਏ, ਵੱਡੀਆਂ ਵੱਡੀਆਂ ਰੈਲੀਆਂ ਕਰ ਲਈਏ, ਬੜੇ ਵੱਡੇ ਸਮਾਗਮ ਕਰਕੇ ਅਸੀਂ ਲੋਕਾਂ 'ਚ ਦਿਖਾ ਸਕੀਏ ਕਿ ਦੇਖੋ ਜੀ ਸਾਰਾ ਪੰਥ ਸਾਡੇ ਨਾਲ ਹੈ। ਇਹ ਪਹਿਲੀ ਉਹਨਾਂ ਦੀ ਖਬਰ ਹੈ। ਦੂਜੇ ਪਾਸੇ ਜਿਹੜੇ ਵਿਦਵਾਨ ਸੱਜਣ ਨੇ ਵੱਖ-ਵੱਖ ਟੀ ਵੀ ਚੈਨਲਾਂ 'ਤੇ ਡਿਬੇਟਸ ਕਰਦੇ ਨੇ, ਪ੍ਰੋਗਰਾਮ ਦਿੰਦੇ ਹੈ, ਉਹ ਗੱਲ ਇਹ ਗੱਲ ਕਹਿੰਦੇ ਨੇ ਕਿ ਵੀ ਇਹ ਸਾਰਾ ਕੁਛ ਜਿਹੜਾ ਅੱਜ shiromani akali dal ਬਾਦਲ ਨੂੰ ਬੁਰਾ ਲੱਗ ਰਿਹਾ ਹੈ, ਬੋਗਸ ਵੋਟਾਂ ਲੱਗ ਰਹੀਆਂ, ਇਹ ਕੰਡੇ ਸਿਰ ਸਾਰੇ ਉਹਨਾਂ ਦੇ ਖੁਦ ਦੀ ਬੀਜੇ ਹੋਏ ਨੇ। ਇਹ ਸਾਰਿਆਂ ਨੂੰ ਪਤਾ ਹੈ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਕਿਵੇਂ ਧੱਕੇ ਦੇ ਨਾਲ ਕੈਂਡੀਡੇਟਾਂ ਨੂੰ ਡਰਾ ਧਮਕਾ ਕੇ ਵਿਰੋਧੀ ਕੈਂਡੀਡੇਟਾਂ ਨੂੰ ਬਿਠਾ ਦਿੱਤਾ ਜਾਂਦਾ ਸੀ, ਕਿਸੇ ਦੇ ਕਾਗਜ਼ਾਂ ਦੇ ਵਿੱਚ ਕੋਈ ਪ੍ਰੋਬਲਮ ਖੜ੍ਹੀ ਕਰ ਦਿੱਤੀ ਜਾਂਦੀ ਸੀ, ਫਿਰ ਬੂਥ ਕੈਪਚਰ ਅਤੇ ਫਿਰ ਸ਼ਰੇਆਮ ਸ਼ਰਾਬਾਂ, ਭੁੱਕੀ, ਨਸ਼ੇ ਸ਼੍ਰੋਮਣੀ ਕਮੇਟੀ ਚੋਣਾਂ 'ਚ ਵਰਤਾਈਆਂ ਜਾਂਦੀਆਂ ਰਹੀਆਂ ਅਤੇ ਪੰਜਾਬ ਦੇ ਲੋਕਾਂ ਨੇ ਪਿੰਡਾਂ ਦੇ ਵਿੱਚ ਇਹ ਆਮ ਵੇਖਿਆ। ਅਤੇ ਆਪਣੀ ਮਰਜ਼ੀ ਦੇ ਇੱਥੋਂ ਤੱਕ ਵੀ ਕੇਸ ਆਏ ਵੀ ਕਿ ਜਿਹੜੇ ਬਿਹਾਰੀ ਭਈਏ ਜਿਨ੍ਹਾਂ ਨੂੰ ਕਹਿੰਦੇ ਆ, ਉਹ ਵੀ ਪਿਛਲੇ ਦੌਰਾਨ ਜਦੋਂ ਉਹਨਾਂ ਦਾ ਰਾਜ ਭਾਗ ਸੀ ਉਹ ਵੋਟਾਂ ਪਾਉਂਦੇ ਰਹੇ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ। ਇਸ ਤਰ੍ਹਾਂ ਵੀ ਡਿਬੇਟਸ ਦੇ ਵਿੱਚ ਵਿਦਵਾਨ ਸੱਜਣ ਦੱਸ ਰਹੇ ਨੇ। ਅਤੇ ਉਹ ਸਮਾਂ ਉਦੋਂ ਇਹਨਾਂ ਨੂੰ ਕੋਈ ਯਾਦ ਨਹੀਂ ਸੀ, ਕੋਈ ਨੁਕਸਾਨ ਨਹੀਂ ਸੀ ਦਿਸ ਰਿਹਾ, ਕੋਈ ਸਰਕਾਰੀ ਦਖਲਅੰਦਾਜ਼ੀ ਨਹੀਂ ਸੀ ਲੱਗ ਰਹੀ, ਪਰ ਅੱਜ ਇਹ ਸਾਰੀ ਇਹਨਾਂ ਨੂੰ ਸਰਕਾਰੀ ਦਖਲ ਅੰਦਾਜ਼ੀ ਲੱਗ ਰਹੀ ਹੈ। ਇਹ ਰਿਪੋਰਟ ਦੋਵੇਂ ਪੱਖਾਂ ਦੀ ਅਸੀਂ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਦੂਜੇ ਪਾਸੇ ਸ਼ਿਕਾਇਤ, ਇਸ ਤੋਂ ਪਹਿਲਾਂ akal takht sahib ਦੇ ਜਥੇਦਾਰ ਸਾਹਿਬ ਨੇ ਧਾਮੀ ਸਾਹਿਬ ਨੂੰ ਤੇ ਗੁਰਪ੍ਰਤਾਪ ਵਡਾਲਾ ਦੋਵਾਂ ਨੂੰ ਬੁਲਾਇਆ ਸੀ akal takht sahib ਤੇ। ਉਹਨਾਂ ਨੂੰ ਕਿਹਾ ਸੀ ਧਾਮੀ ਸਾਹਿਬ ਨੂੰ ਵੀ ਤੁਹਾਨੂੰ ਸੱਤ ਮੈਂਬਰੀ ਕਮੇਟੀ ਦਾ ਮੁਖੀ ਬਣਾਇਆ, ਭਰਤੀ ਤੁਸੀਂ ਕਰਨੀ ਸੀ, ਵੀ ਇਹਦੇ ਬਾਰੇ ਕੋਈ ਤੁਸੀਂ ਅੱਗੇ ਕਾਰਵਾਈ ਵਧਾਓ। ਧਾਮੀ ਸਾਹਿਬ ਕਸੂਤੇ ਫਸੇ ਨਜ਼ਰ ਆਉਂਦੇ ਨੇ ਦੋਨੇ ਪਾਸੇ। ਨਾ ਤਾਂ ਹੁਣ ਉਹ akali dal ਬਾਦਲ ਦੇ ਵਿੱਚ ਇੰਨਾ ਕੋਈ ਰੋਹਬ ਦਾਬ ਰੱਖ ਰਹੇ ਆ ਕਿ ਉੱਥੇ ਉਹਨਾਂ ਦੀ ਇੱਦਾਂ ਪੁੱਗ ਜੇ। ਸੋ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਕਿਹਾ ਸੀ ਕਿ ਵੀ ਹੁਣ ਸਾਡੀ ਚੰਡੀਗੜ੍ਹ ਮੀਟਿੰਗ ਹੋਣੀ ਹੈ ਅਤੇ ਉੱਥੇ ਮੈਂ ਇਹ ਸਾਰਾ ਮਸਲਾ ਰੱਖੂੰਗਾ ਅਤੇ ਮੈਨੂੰ ਸਮਾਂ ਦਿਓ। ਅਤੇ ਫਿਰ ਸੁਧਾਰ ਲਹਿਰ ਵਾਲੇ ਵਡਾਲਾ ਸਾਹਿਬ ਵਾਲੇ ਵਾਲਾ ਜਿਹੜਾ ਸਾਈਡ ਹੈ, ਉਹਨਾਂ ਨੇ ਕਿਹਾ ਸੀ ਵੀ ਠੀਕ ਹੈ, ਅਸੀਂ ਉਦੋਂ ਤੱਕ ਹੋਰ ਵੇਟ ਕਰਦੇ ਹਾਂ। ਪਰ ਉੱਥੇ ਇਹ ਮਸਲਾ ਕੋਈ ਸਿਰੇ ਤਣ ਪੱਤਣ ਲੱਗਿਆ ਨਹੀਂ ਹੈ। ਚੰਡੀਗੜ੍ਹ ਦੇ ਵਿੱਚ ਕੋਈ ਬਾਹਰ ਆ ਕੇ ਉਹਦੀ ਪ੍ਰੈਸ ਨੂੰ ਦੱਸਿਆ ਨਹੀਂ ਗਿਆ ਕਿ ਅਸੀਂ ਹੁਣ ਕੀ ਕਰ ਰਹੇ ਹਾਂ ਜਾਂ ਕੀ ਨਹੀਂ ਕਰ ਰਹੇ। ਤਾਂ ਇਸ ਦੇ ਸੰਬੰਧ ਵਿੱਚ ਫਿਰ ਜਿਹੜਾ ਬਾਗੀ ਧੜਾ ਉਹ ਫਿਰ ਨਿਰਾਸ਼ ਹੈ, ਫਿਰ ਉਹ akal takht sahib ਨੂੰ ਪਹੁੰਚ ਕਰ ਰਹੇ ਨੇ। ਦੱਸਦੇ ਨੇ ਕਿ ਵਡਾਲਾ ਸਾਹਿਬ ਨੇ ਫੋਨ ਦੇ ਉੱਤੇ ਜਥੇਦਾਰ ਸਾਹਿਬ ਨਾਲ ਫਿਰ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਦੇਖੋ ਜੀ, ਇਹਨਾਂ ਨੇ ਤਾਂ ਹੁਣ ਫਿਰ ਟਾਲਤਾ, ਇਹ ਦੋ ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਲਾਗੂ ਕਰਨ ਤੋਂ ਭਗੌੜੇ ਹੋ ਰਹੇ ਨੇ, ਤੁਸੀਂ ਕੁਛ ਕਰੋ, ਤੁਸੀਂ ਕੋਈ ਅਗਲੀ ਮੀਟਿੰਗ ਬੁਲਾਓ, ਕੋਈ ਐਕਸ਼ਨ ਕਰੋ, ਕੋਈ ਬਿਆਨ ਦਿਓ। ਅਤੇ ਤੀਜੇ ਪਾਸੇ ਦੋ ਮੈਂਬਰ ਜਿਹੜੇ ਆਜ਼ਾਦਾਨਾ ਤੌਰ 'ਤੇ ਨੇ, ਜਸਵੰਤ ਸਿੰਘ ਪੁੜੈਣ ਅਤੇ ਪਰਮਜੀਤ ਸਿੰਘ ਰਾਏਪੁਰ, ਇਹ ਦੋ ਸ਼ਖਸੀਅਤਾਂ ਚਿੱਠੀ ਲੈ ਕੇ akal takht sahib 'ਤੇ ਫਿਰ ਪਹੁੰਚਦੇ ਨੇ ਸ਼ਿਕਾਇਤ ਕਿ ਦੇਖੋ ਜੀ, ਇਹ ਕੋਈ akal takht sahib ਦੇ ਹੁਕਮਾਂ ਦੀ ਪਾਲਣਾ ਨਹੀਂ ਕਰ ਰਹੇ, ਤੁਹਾਨੂੰ ਇਹਨਾਂ ਦੇ ਉਸ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ। ਪਰ ਦੱਸਿਆ ਜਾਂਦਾ ਜਥੇਦਾਰ ਸਾਹਿਬ ਉਹਨਾਂ ਨੂੰ ਮਿਲੇ ਨਹੀਂ, ਉਹਨਾਂ ਨੇ ਜਥੇਦਾਰ ਸਾਹਿਬ ਦੇ ਜਿਹੜੇ ਕੋਈ ਪੀਏ ਵਗੈਰਾ ਉਹਨਾਂ ਨੂੰ ਮਿਲ ਕੇ ਚਿੱਠੀ ਦਿੱਤੀ ਹੈ। ਅਤੇ ਇਸ ਤਰ੍ਹਾਂ ਉਥਲ ਪੁਥਲ ਅੰਦਰ ਖਾਤੇ ਬੜੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ, ਪਰ ਗੱਲ ਕਿਸੇ ਸਿਰੇ ਲੱਗ ਨਹੀਂ ਰਹੀ।